ਸਾਥ ਦਿੱਤਾ ਸਾਰਾ। ਸਾਰੀ ਦੁਨੀਆ ਕਦੇ ਇੱਕ ਬੰਨੇ ਦੀ ਹੁੰਦੀ, ਲੇਕਿਨ ਯਾਰ ਜਦੋਂ ਮੈਂ ਬਣ ਜਾ ਬਣ ਜੇ ਬਣ ਗਿਆ mla, ਮੈਂ ਸਾਰਿਆਂ ਦਾ। ਮੇਰੇ ਲਈ ਕੋਈ ਅਕਾਲੀ ਨਹੀਂ, ਕੋਈ ਆਮ ਨਹੀਂ, ਕੋਈ ਕੋਈ ਉਹ ਨਹੀਂ, ਕੋਈ ਕਾਂਗਰਸੀ ਆ ਤਾਂ ਹੈ ਹੀ ਹੈ ਮੇਰਾ, ਲੇਕਿਨ ਮੈਂ ਸਮਝਦਾ ਉਹ ਵੀ ਉਹੋ ਜਿਹਾ ਜਿਹੋ ਜਿਹਾ ਮੈਨੂੰ ਅਕਾਲੀ ਆ। ਬਿਲਕੁਲ ਨਿਰਪੱਖ ਹੋ ਕੇ ਆਪਾਂ ਤਕੜੇ ਹੋ ਕੇ ਤੁਹਾਡਾ ਸਾਥ ਦੇਣਾ। ਜਿੰਨੀ ਲੜਾਈ ਲੜਨੀ ਪਈ ਲੜੂੰਗਾ। ਮੈਂ ਬਚਨਬੱਧ ਹਾਂ ਔਰ ਇਲਾਕੇ ਦੇ ਲੋਕ ਇਸ ਗੱਲ ਦਾ ਬੁਰਾ ਮੰਨ ਰਹੇ ਆ। ਬਡਾਲੇ ਨਾਲ ਕੋਈ ਪਹਿਲੀ ਵਾਰ ਥੋੜੀ ਨਾ ਹੋਈ, ਇੱਕ ਵਾਰ ਪਹਿਲਾਂ ਵੀ ਠੱਗੀ ਵੱਜੀ ਕਿ ਏਅਰਪੋਰਟ ਆ ਰਿਹਾ। ਉਹ ਪਰਿਵਾਰ ਦਾ ਅੱਜ ਹਾਲ ਵੇਖ ਲਓ, ਸੌ ਕਿੱਲੇ ਦੇ ਮਾਲਕ ਸੀ, ਹੈਂ, ਉਜੜ ਗਏ।
ਹਾਂ ਜੀ, ਉੱਜੜ ਗਿਆ ਸਾਰੇ।
ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਸਰਕਾਰੀ ਨੌਕਰੀਆਂ ਮਤਲਬ ਕਰਕੇ ਆਪਣੇ ਪਰਿਵਾਰ ਪਾਲ ਰਹੇ, ਸੌ ਕਿੱਲੇ ਦੇ ਮਾਲਕ। ਗਲਤ ਨਹੀਂ ਕਹਿ ਰਿਹਾ? ਹੈਂ? ਚਲੋ ਅਸੀਂ ਤਾਂ ਵੀ ਸਬਰ ਕਰਦੇ ਸੀਗੇ ਕਿ ਵੀ ਇੱਥੇ ਏਅਰਪੋਰਟ ਬਣ ਜਾਊਗਾ, ਸਾਡੇ ਇਲਾਕੇ ਦਾ ਸੁਧਾਰ ਹੋ ਜਾਊਗਾ। ਉਹ ਆਪ ਕਹਿੰਦੇ ਸੀ ਯਾਰ ਚਲੋ ਅਸੀਂ ਤਾਂ ਉਜੜ ਗਏ ਇਲਾਕਾ ਵਾਸਤੇ ਕਿ ਇੱਥੇ ਏਅਰਪੋਰਟ ਬਣੂਗਾ, ਲੇਕਿਨ ਉਹ ਕਿਹੜਾ ਜਿਹਾ ਲਾਤਾ।
ਹਾਂ, ਕੋਈ ਫਾਇਦਾ ਨਹੀਂ।
ਉਹਦਾ ਦੱਸੋ ਸਾਨੂੰ ਕੀ ਫਾਇਦਾ? ਇੱਕ ਸਵਰਨ ਸਿੰਘ ਦੇ ਸਰਦਾਰ ਦੇ ਨਾਂ ਇੰਸਟੀਚਿਊਟ ਉਹ ਖਾਲੀ ਪਈ ਆ, ਵਿਹਲੀ।
ਸਭ ਖਾਲੀ।
ਪੀਟੀਯੂ ਆ, ਉੱਥੇ ਲੋਕ ਬਾਹਰੋਂ ਆ ਕੇ ਪੜ੍ਹਦੇ ਆ।
ਬਾਹਰੋਂ ਆ ਕੇ ਬੰਦੇ ਰੱਖੇ ਆ, ਕੋਈ ਬੰਦਾ ਨਹੀਂ ਇੱਥੇ, ਪੜ੍ਹਦੇ ਵੀ ਬਾਹਰੋਂ।
ਹੈਂ, ਬੰਦੇ ਰੱਖੇ ਵੀ ਬਾਹਰੋਂ ਆ, ਪੜ੍ਹਦੇ ਵੀ ਬਾਹਰੋਂ ਆ, ਤੇ ਇਲਾਕੇ ਨੂੰ ਕੀ ਫਾਇਦਾ ਹੋਇਆ? ਮੇਰਾ ਮਤਲਬ ਹੈ ਕਿ ਧੱਕਾ ਨਹੀਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਹਾਂ, ਜਿੱਦਾਂ ਦਾ ਟੁੱਟਾ ਭੱਜਾ ਜਿਹੋ ਜਿਹਾ ਵੀ ਹਾਂ, ਜੇ ਮੇਰੇ 'ਚ ਕੋਈ ਕੋਈ ਹੈ ਤੇ ਤੁਹਾਡੀ ਦਿੱਤੀ ਹੋਈ ਦੇਣ ਹੈ। ਤੁਸੀਂ ਮੈਨੂੰ mla ਬਣਾਇਆ, ਮੈਂ ਤੁਹਾਡੇ ਨਾਲ ਖੜਾ, ਇਹ ਆਸ਼ਵਾਸਨ ਦੇਣ ਲਈ ਆਇਆ। ਇਹਨੂੰ ਵਿਉਂਤਬੱਧ ਤਰੀਕੇ ਦੇ ਨਾਲ ਆਪਾਂ ਲੜਾਈ ਲੜਾਂਗੇ ਤੇ ਤੁਸੀਂ ਆਪਣੇ ਆਪ ਨੂੰ ਇਕੱਲੇ ਨਾ ਸਮਝੋ, ਸਾਰਾ ਇਲਾਕਾ ਤੁਹਾਡੇ ਨਾਲ ਖੜਾ ਹੋਊਗਾ। ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਲਾਕਾ ਕਿੱਦਾਂ ਖੜਾ ਕਰਨਾ। ਕਨੌਜੀਆ ਸਾਹਿਬ ਸ਼ਹਿਰ ਤੋਂ ਆਏ ਆ, ਅਬਲਜੀਤ ਜੀ ਸ਼ਹਿਰ ਤੋਂ ਆਏ, ਐਮ ਸੀ ਹੈ ਸਾਡਾ। ਸੋ ਕਿਹਦਾ ਨਾਂ ਲਾਇਆ, ਕਿਹਦਾ ਨਾਂ ਲਾ, ਉਜੜ ਕੇ ਕਿੱਥੇ ਜਾਊਗਾ, ਕਿੰਨਵੀਂ ਜਗ੍ਹਾ ਜਾਊਗਾ? ਸੋ ਇਹ ਸਾਰੀਆਂ ਗੱਲਾਂ ਵਿਚਾਰਨ ਵਾਲੀਆਂ। ਉੱਥੇ ਦਾ ਕੱਲ ਸਿੱਧਾ ਜਿਹਾ ਕਿਸੇ ਨੇ ਦੋ ਸੌ ਕਿਲੋ ਜ਼ਮੀਨ ਇਕੱਠੀ ਕੀਤੀ, ਕਿਸੇ ਨੇ ਪੰਜ ਸੌ, ਉਹ ਪੰਜ ਸੱਤ ਬੰਦਿਆਂ ਨੂੰ ਫਰਾਈ ਕਰਨਾ ਉਹਨਾਂ ਨੇ ਕਰੋੜ ਰੁਪਏ ਤੇ ਅੰਦਾਜ਼ਾ ਲਾ ਲਿਓ ਪੱਚੀ ਹਜ਼ਾਰ ਤੇ ਮਗਰ ਕਿੰਨੇ ਕਰੋੜ ਹੋ ਗਏ। ਤੇ ਸਾਰਿਆਂ ਤੋਂ ਲੈਣੇ ਵੀ ਨਹੀਂ, ਸਾਰੇ ਉੱਥੇ ਸਾਰੇ ਐਕਵਾਇਰ ਵੀ ਨਹੀਂ ਹੋਣੀ, ਕਰਨੀ ਵੀ ਨਹੀਂ, ਇਹਨਾਂ ਦੀ ਵੀ ਨਹੀਂ ਕਰਨੀ, ਇਹ ਆਪਣੇ ਘਰ ਨੂੰ ਜਾਣਾ ਇਹਨਾਂ ਨੇ। ਸੋ ਇਹ ਕੰਮ ਕਪੂਰਥਲੇ 'ਚ ਆਪਾਂ ਹੋਣ ਨਹੀਂ ਦੇਣਾ। ਤੁਹਾਡੇ ਨਾਲ ਖੜਾ ਮੈਂ, ਤੁਹਾਡੇ ਤੋਂ ਮੋਹਰੇ ਖੜਾ ਹੋਊਗਾ। ਆਪਾਂ ਇਹਦੀ ਵਿਉਂਤਬੰਦੀ ਨਾਲ ਲੜਾਈ ਲੜੀ। ਇਹ ਗੱਲ ਕਰਨੀ ਮੈਂ ਤੁਹਾਡੇ ਕੋਲ ਆਇਆ ਸੀ। ਇਹ ਨਹੀਂ ਮੇਰੀ ਹਾਜ਼ਰੀ ਤੋਂ ਬਾਅਦ ਸਰਪੰਚ ਸਾਹਿਬ ਸਾਰੇ ਮੇਰੇ ਮੋਹਤਬਰ, ਮੇਰੀ ਜੋ ਡਿਊਟੀ ਹੋਏਗੀ ਡਿਊਟੀ ਨੂੰ ਵੱਧ ਆਪਣੀ ਰਾਏ ਵੀ ਦਿਆਂਗਾ, ਤੁਹਾਡੇ ਨਾਲ ਤੁਹਾਡਾ ਸਾਰਾ।